Jagbani ਟੀਵੀ ਦੇਖਣ ਵਾਲੇ ਸਾਰੇ ਹੀ ਸਰੋਤਿਆਂ ਦਾ ਸਵਾਗਤ ਹੈ। ਮੈਂ ਹਾਂ ਅਨਮੋਲ ਸ਼ਰਮਾ। ਅ, ਜਿੱਦਾਂ ਕਿ ਪੂਰਨਤਾ ਮਾਈਨਿੰਗ ਦੇ ਉੱਪਰ ਜਿਹੜਾ ਅ, ਪੰਜਾਬ ਸਰਕਾਰ ਵੱਲੋਂ ਜਿਹੜੀ ਹੈ ਉਹ ਰੋਕ ਲਗਾ ਕੇ ਰੱਖੀ ਹੋਈ ਹੈ ਔਰ ਅ, ਬੇੜੀਆਂ ਇਲਾਕੇ ਦੇ ਵਿੱਚ, ਮਾਧੋਪੁਰ ਦੇ ਇਲਾਕੇ ਦੇ ਵਿੱਚ ਜਿਹੜੀ ਆ ਅ, ਨਜਾਇਜ਼ ਤਰੀਕੇ ਦੇ ਨਾਲ ਅ, ਰਾਤ ਦੇ ਵੇਲੇ ਜਿਹੜੀ ਆ ਉਹ ਮਾਈਨਿੰਗ ਕੀਤੀ ਜਾ ਰਹੀ ਸੀ ਔਰ ਅ, ਪੁਲਿਸ ਵੱਲੋਂ ਜਦ ਉੱਥੇ ਛਾਪਾ ਮਾਰਿਆ ਗਿਆ ਤੇ ਦੋ ਪੋਕਲੈਂਡ ਤੇ ਇੱਕ ਜਿਹੜੀ ਟਿੱਪਰ ਅ, ਬਰਾਮਦ ਕੀਤੀ ਆ ਔਰ ਤਿੰਨ ਵਿਅਕਤੀਆਂ ਦੇ ਉੱਤੇ ਜਿਹੜਾ ਮਾਮਲਾ ਦਰਜ ਕੀਤਾ ਗਿਆ ਹੈਗਾ ਔਰ ਐਸਐਸਪੀ ਵੱਲੋਂ ਸਖਤ ਹਦਾਇਤਾਂ ਹੈਗੀਆਂ, ਅਗਰ ਕੋਈ ਵੀ ਮਾਈਨਿੰਗ ਦੇ ਵਿੱਚ ਜਿਹੜਾ ਅਗਰ ਕਰਦਾ ਨਜ਼ਰ ਆਂਦਾ ਹੈ ਤੇ ਉਸ ਦੇ ਉੱਪਰ ਜਿਹੜੀ ਆ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ, ਉਸ ਦੇ ਉੱਪਰ ਜਿਹੜੀ ਆ ਅ, ਤੁਰੰਤ ਜਿਹੜੀ ਅ, ਸਰਕਾਰ ਵੱਲੋਂ ਜਿਹੜੀ ਕਾਰਵਾਈ ਜਿਹੜੀ ਕੀਤੀ ਜਾਵੇਗੀ।
ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਮਾਨਯੋਗ ਪੰਜਾਬ ਸਰਕਾਰ ਅਤੇ ਡੀਜੀਪੀ ਜਨਰਲ ਪੰਜਾਬ ਪੁਲਿਸ ਦੀਆਂ ਹਦਾਇਤਾਂ ਮੁਤਾਬਕ ਮੱਦੇਨਜ਼ਰ ਰੱਖਦੇ ਹੋਏ ਐਸਐਸਪੀ ਸਾਹਿਬ ਦੇ ਨਿਸ਼- ਦਿਸ਼ਾ ਨਿਰਦੇਸ਼ ਦੇ ਉੱਤੇ ਦਰਮਿਆਨੀ ਨੌਂ ਦਸ ਦੀ ਦਰਮਿਆਨੀ ਰਾਤ ਨੂੰ ਜਿਹੜਾ ਖੁਫੀਆ ਸੋਰਸਾਂ ਰਾਹੀਂ ਜਿਹੜੀ ਆ ਇਨਫੋਰਮੇਸ਼ਨ ਮਿਲੀ ਸੀ ਕਿ ਬੇੜੀਆਂ ਬਜ਼ੁਰਗ ਪਿੰਡ ਵਿਖੇ ਜਿਹੜੀ ਆ ਨਜਾਇਜ਼ ਮਾਈਨਿੰਗ ਦਾ ਲੋਕ ਧੰਦਾ ਕਰ ਰਹੇ ਆ। ਮੌਕੇ ਤੇ ਐਸਐਚਓ ਸਮੇਤ ਆਪਣੀ ਪੁਲਿਸ ਪਾਰਟੀ ਸਮੇਤ ਮਾਈਨਿੰਗ ਅਫਸਰ ਜਿਹੜੇ ਨਾਲ ਲੈ ਕੇ ਮੌਕੇ ਤੇ ਸਪੈਸ਼ਲ ਆਪਰੇਸ਼ਨ ਰਾਹੀਂ ਜਿਹੜਾ ਰੇਡ ਕੀਤਾ ਗਿਆ, ਜਿਹੜਾ ਮੌਕੇ ਤੇ ਦੋ ਪੋਕਲੈਨ ਤੇ ਇੱਕ ਟਿੱਪਰ ਜਿਹੜਾ ਰਿਕਵਰ ਕੀਤਾ ਗਿਆ ਮੌਕੇ ਤੇ। ਤੇ ਇਹਦੇ ਵਿੱਚ ਤਿੰਨ ਦੋਸ਼ੀ ਜਿਹੜੇ ਆ ਅਰੈਸਟ ਕੀਤੇ ਗਏ ਨੇ ਤੇ ਦੋ ਮੁਕੱਦਮੇ ਦਰਜ ਕੀਤੇ ਗਏ ਨੇ, ਮੁਕੱਦਮਾ ਨੰਬਰ ਇੱਕ ਸੌ ਇਕਾਹਠ ਅਤੇ ਮੁਕੱਦਮਾ ਨੰਬਰ ਇੱਕ ਸੌ ਬਾਹਠ ਥਾਣਾ ਸੁਜਾਨਪੁਰ ਵਿੱਚ।
ਕੀ ਕਿਹੜੇ ਕ੍ਰੈਸ਼ਰ ਚਾਲਕ ਸੀ ਜਿਹੜੇ ਕਬਜ਼ੇ ਵਿੱਚ?
ਇਹਦੇ ਵਿੱਚ ਇੱਕ ਨਵ ਦੁਰਗਾ ਜਿਹੜਾ ਵਾ ਸਟੋਨ ਕ੍ਰੈਸ਼ਰ ਹੈ, ਦੂਜਾ ਮਰੂਤੀ ਸਟੋਨ ਕ੍ਰੈਸ਼ਰ ਜਿਹੜਾ, ਦੋਨਾਂ ਤੇ ਕਾਰਵਾਈ ਕੀਤੀ ਗਈ ਹੈ ਤੇ ਅਜੇ ਹੋਰ ਪੁੱਛਗਿੱਛ ਜਿਹੜੀ ਹੈ ਉਹ ਜਾਰੀ ਹੈ। ਜਿਹੜੇ ਹੋਰ ਵੀ ਦੋਸ਼ੀ ਹੋਣਗੇ ਉਹਨਾਂ ਨੂੰ ਵੀ ਬਖਸ਼ਿਆ ਜਿਹੜਾ ਨਹੀਂ ਜਾਏਗਾ, ਉਹਨਾਂ ਦੀ ਸ਼ਮੂਲੀਅਤ ਪਾਈ ਗਈ ਤੇ ਉਹਨਾਂ ਦੇ ਬਰਖਲਾਫ ਵੀ ਕਾਰਵਾਈ ਕੀਤੀ ਗਈ ਹੈ। ਇੱਥੇ ਜਿਹੜੀ ਸੈਕਸ਼ਨ ਲਾਈ ਗਈ ਹੈ under section ਤਿੰਨ ਸੌ ਤਿੰਨ B N S Mine and Mineral Act ਉੱਨੀ ਸੌ ਸਤਵੰਜਾ ਦੀ ਧਾਰਾ ਇੱਕੀ ਜਿਹੜੀ ਸਬ ਸੈਕਸ਼ਨ ਇੱਕ ਥਾਣਾ ਸੁਜਾਨਪੁਰ ਵਿੱਚ ਜਿਹੜੀ ਹੈ ਦਰਜ ਕੀਤੀ ਗਈਆਂ ਦੋਨੋਂ ਐਫ I R. ਤੇ ਇੱਥੇ ਵਰਣਨਯੋਗ ਇਹ ਵੀ ਹੈ ਕਿ ਜਿਹੜਾ ਪਠਾਨਕੋਟ ਜ਼ਿਲ੍ਹੇ ਦੇ ਅੰਦਰ ਗੈਰ ਕਾਨੂੰਨੀ ਮਾਈਨਿੰਗ ਨੂੰ ਕਿਸੇ ਵੀ ਹਾਲਤ ਵਿੱਚ ਜਿਹੜਾ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਅਤੇ ਨਾਜਾਇਜ਼ ਮਾਈਨਿੰਗ ਕਰਨ ਵਾਲੇ ਦੋਸ਼ੀਆਂ ਦੇ ਖਿਲਾਫ ਸਖਤ ਅਤੇ ਕਰੜੇ ਕਦਮ ਚੁੱਕੇ ਜਾਣਗੇ।
ਪਠਾਨਕੋਟ ਤੋਂ Jagbani ਟੀਵੀ ਦੇ ਲਈ ਅਨਮੋਲ ਸ਼ਰਮਾ ਦੀ ਖਾਸ ਰਿਪੋਰਟ।